ਹੈਲੋ,
ਹਾਂਜੀ ਹਾਂਜੀ ਭਾਜੀ,
ਹਾਂ ਹਾਂ, ਕੌਣ ਬੋਲ ਰਹੇ ਜੀ?
ਛੋਟੇਪੁਰ ਛੋਟੇਪੁਰ।
ਛੋਟੇਪੁਰ, ਸੁੱਚਾ ਸਿੰਘ ਛੋਟੇਪੁਰ।
ਜੀ ਜੀ
ਹਾਂਜੀ ਸੁੱਚਾ ਸਿੰਘ ਛੋਟੇਪੁਰ ਜੀ, ਸਵਾਗਤ ਹੈ ਸ਼ੋਅ ਦੇ ਵਿੱਚ। ਅੱਜ ਅਸੀਂ ਗੱਲ ਕਰ ਰਹੇ ਹਾਂ aam aadmi party ਦੀ ਔਰ ਚੋਣਾਂ ਦੀ, ਕਿ ਕੀ aam aadmi party ਦੇ ਲੀਡਰਾਂ ਦੇ ਜੇਲ੍ਹ ਜਾਣ ਨਾਲ, ਅਰਵਿੰਦ ਕੇਜਰੀਵਾਲ ਦੇ ਜੇਲ੍ਹ ਜਾਣ ਨਾਲ ਪਾਰਟੀ ਨੂੰ ਹਮਦਰਦੀ ਮਿਲੂਗੀ, ਫਾਇਦਾ ਹੋਊ ਜਾਂ ਨੁਕਸਾਨ, ਕੀ ਕਹਿਣਾ ਚਾਹੋਗੇ?
ਜੀ ਹਾਂ, ਆ ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਵਧਾਈ ਦਿੰਦਾ ਚੈਨਲ ਦੀ, ਸਾਡੀਆਂ ਸ਼ੁਭ ਇੱਛਾਵਾਂ ਨੇ ਕਿ ਤੁਹਾਡਾ ਚੈਨਲ ਸੱਚ ਦੀ ਆਵਾਜ਼ ਪੰਜਾਬ ਤੇ ਦੁਨੀਆ 'ਚ ਬੁਲੰਦ ਕਰੇ।
ਬਹੁਤ ਮਿਹਰਬਾਨੀ ਛੋਟੇਪੁਰ ਜੀ, ਆਪਾਂ ਸਾਥੀ ਵੀ ਰਹੇ ਹਾਂ ਪਾਰਟੀ ਦੇ ਵਿੱਚ।
ਦੂਜਾ, ਹਾਂ, ਜਿੱਥੋਂ ਤੱਕ ਤੁਸੀਂ, ਹਾਂ ਬਿਲਕੁਲ ਬਿਲਕੁਲ, ਜਿੱਥੋਂ ਤੱਕ ਤੁਸੀਂ ਕਿਹਾ ਹੈ ਇਹਨਾਂ ਨੂੰ ਹਮਦਰਦੀ ਮਿਲੂ ਜਾਂ ਕੀ, ਵੇਖੋ ਜੇ ਹਮਦਰਦੀ ਚ ਤਾਂ
ਮੈਂ ਮੈਂ ਪਹਿਲਾਂ ਮੈਂ ਛੋਟੇਪੁਰ ਜੀ ਇੱਕ ਮਿੰਟ ਹੋਲਡ ਕਰਿਓ, ਮੈਂ ਥੋੜ੍ਹਾ ਜਿਹਾ ਆਪਣੇ ਲਿਸਨਰਸ ਨੂੰ ਦੱਸਣਾ ਚਾਹੁੰਦਾ ਵਾਂ ਕਿ ਇਸ ਵੇਲੇ ਸਾਡੇ ਨਾਲ ਸੁੱਚਾ ਸਿੰਘ ਛੋਟੇਪੁਰ ਜੁੜੇ ਨੇ, ਦਿੱਗਜ ਸਿਆਸੀ ਲੀਡਰ ਨੇ, ਪੰਜਾਬ ਦੇ ਮੰਤਰੀ ਵੀ ਰਹਿ ਚੁੱਕੇ ਨੇ ਔਰ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ aam aadmi party ਦੇ ਇਹ ਪੰਜਾਬ ਦੇ ਕਨਵੀਨਰ ਵੀ ਸਨ, ਔਰ ਸੋ ਇਸ ਕਰਕੇ aam aadmi party ਨੂੰ ਉਹ ਬੜੀ ਕਲੋਜ਼ਲੀ ਨੇੜੇ ਤੋਂ ਜਾਣਦੇ ਆ। ਸੋ ਉਹਨਾਂ ਦੇ ਵਿਊਜ਼ ਜਿਹੜੇ ਆ ਅੱਜ ਵਾਲੇ ਮਸਲੇ ਤੇ ਬਹੁਤ ਅਹਿਮ ਨੇ। ਹਾਂਜੀ ਛੋਟੇਪੁਰ ਜੀ, ਹੁਣ ਦੱਸੋ ਕਿ ਇਹਦਾ ਕਿੰਨਾ ਕੁ ਪਾਰਟੀ ਨੂੰ ਫਾਇਦਾ ਜਾਂ ਨੁਕਸਾਨ ਹੋਊ ਇਹਨਾਂ ਦੇ ਜੇਲ੍ਹ ਜਾਣ ਨਾਲ?
ਆ ਦੇਖੋ, ਜਿੰਨੀ ਕੁ ਮੈਨੂੰ ਸਮਝ ਹੈ ਜੀ, ਜੇ ਤਾਂ ਬੰਦਾ ਪਬਲਿਕ ਕਾਜ਼ ਵਾਸਤੇ ਆਪ ਜੇਲ੍ਹ 'ਚ ਗਿਆ ਹੋਵੇ ਤੇ ਉਹਨੂੰ ਹਮਦਰਦੀ ਮਿਲਦੀ ਹੈ ਲੋਕਾਂ ਨੂੰ ਵੀ ਇਹ ਲੋਕਾਂ ਦੇ ਕਾਜ਼ ਵਾਸਤੇ ਅੰਦਰ ਗਿਆ ਸੀ, ਇਹ ਜੇਲ੍ਹ 'ਚੋਂ ਆਇਆ ਵਾ, ਇਹਨੇ ਲੋਕਾਂ ਦਾ ਖਾਤਰ ਸਟੈਂਡ ਲਿਆ ਵਾ, ਉਹਨੂੰ ਹਮਦਰਦੀ ਮਿਲਦੀ ਹੈ।
ਹੂੰ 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 ਹੂੰ
ਜਿਹੜਾ ਬੰਦਾ ਕਰਪਸ਼ਨ ਦੇ ਕੇਸ 'ਚ ਅੰਦਰ ਜਾਂਦਾ ਤੇ ਉਹਨੂੰ ਡਿਸਟ੍ਰਿਕਟ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਕੋਈ ਰਾਹਤ ਨਹੀਂ ਮਿਲਦੀ।
ਹੂੰ ਹੂੰ
ਤੇ ਪੰਜਾਬ ਦੇ ਜਾਂ ਦੇਸ਼ ਦੇ ਲੋਕ ਇੰਨੇ ਤੇ ਸਮਝਦਾਰ ਹੈਗੇ ਆ ਵੀ ਗੱਲਾਂ ਦੀਆਂ ਸਟੋਰੀਆਂ 'ਚ, ਗੱਲਾਂ ਦੇ ਹੇਰਾ ਫੇਰੀਆਂ ਦੇ ਵਿੱਚ ਮੇਰਾ ਨਹੀਂ ਖਿਆਲ ਬਹੁਤੇ ਆਉਣਗੇ, ਇਹਦਾ ਕੋਈ ਬਹੁਤਾ ਫਾਇਦਾ ਨਹੀਂ ਹੋਣਾ ਮੇਰੇ ਹਿਸਾਬ
ਓਕੇ, ਹਾਂ ਅੱਛਾ, ਤੇ ਫਿਰ ਜਿਵੇਂ ਹੁਣ ਇਸ ਵੇਲੇ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਭਗਵੰਤ ਮਾਨ ਦੇ ਨਾਲ ਰੋਡ ਸ਼ੋਅ ਕਰ ਰਹੇ ਆ, ਕਹਿ ਰਹੇ ਆ ਜੀ ਵੀ ਭਾਜਪਾ ਨੂੰ ਹਰਾਓ ਤਾਂ ਕਿ ਮੈਨੂੰ ਜੇਲ੍ਹ ਨਾ ਜਾਣਾ ਪਵੇ, ਸੋ ਤੁਹਾਨੂੰ ਲੱਗਦਾ ਕਿ ਲੋਕ ਇਸ ਗੱਲ ਦੇ ਉੱਤੇ ਬਹੁਤੀ ਇਸ ਗੱਲ ਨੂੰ ਤਰਜੀਹ ਨਹੀਂ ਦੇਣਗੇ?
ਨਾਲ। ਮੇਰਾ ਖਿਆਲ ਨਹੀਂ ਦੇਣਗੇ ਜੀ। ਵੇਖੋ, ਤਿੰਨਾਂ ਮਹੀਨਿਆਂ ਬਾਅਦ ਜਦੋਂ ਬਾਈ ਇਹਨਾਂ ਦੀ ਅਸੈਂਬਲੀ ਇਲੈਕਸ਼ਨ ਹੋਈ, ਤਿੰਨਾਂ ਮਹੀਨਿਆਂ 'ਚ ਜਿਹੜਾ ਇਹਨਾਂ ਦਾ ਹੈੱਡਕੁਆਟਰ ਸੰਗਰੂਰ ਉਹ ਹਾਰ ਗਿਆ ਸੀਗਾ।
ਹੂੰ
ਪੰਜਾਬ ਦੇ ਲੋਕ ਬਹੁਤ ਸਿਆਣੇ ਨੇ, ਇਹ ਚੱਕਦੇ ਵੀ ਬੜੀ ਜਲਦੀ ਆ, ਸੁੱਟਦੇ ਵੀ ਬਹੁਤ ਜਲਦੀ ਆ।
ਹੂੰ ਓਕੇ
ਹਾਂ, ਮੇਰੇ ਹਿਸਾਬ ਨਾਲ ਤਾਂ ਕੋਈ ਇਹਦਾ ਇਹਨਾਂ ਨੂੰ ਕੋਈ ਸਿੰਪਥੀ ਨਹੀਂ ਮਿਲੂਗੀ,
ਓਕੇ, ਕੋਈ ਇਹਦਾ ਫਰਕ ਨਹੀਂ ਪੈਣਾ।
ਕਿਉਂਕਿ ਪੰਜਾਬ ਦਾ ਪੰਜਾਬ ਦਾ ਤਾਂ ਭੱਠਾ ਬਹਿ ਗਿਆ। ਪੰਜਾਬ ਦੇ ਵਿੱਚ ਕੋਈ ਬੰਦਾ ਰਹਿ ਕੇ ਰਾਜੀ ਨਹੀਂ, ਬੱਚੇ ਇੱਥੋਂ ਦੌੜ ਰਹੇ ਆ, ਨਸ਼ਿਆਂ ਨਾਲ ਲੋਕ ਮਰ ਰਹੇ ਆ, ਕਿਸਾਨ ਖੁਦਕੁਸ਼ੀ ਕਰ ਰਹੇ ਆ, ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਹੀ ਨਹੀਂ ਗੀ, ਕੋਈ ਡਿਵੈਲਪਮੈਂਟ ਹੈ ਹੀ ਨਹੀਂ ਗੀ, ਕਿਤੇ ਸਿੰਗਰ ਮਾਰੇ ਜਾ ਰਹੇ ਆ, ਕਿਤੇ ਪਲੇਅਰ ਮਾਰੇ ਜਾ ਰਹੇ ਆ।
ਇੱਕ ਥੋੜ੍ਹਾ ਜਿਹਾ ਹੋ ਸਕਦਾ ਵਾ ਕਿਉਂਕਿ ਤੁਸੀਂ ਪੰਜਾਬ ਦੇ ਕਨਵੀਨਰ ਰਹੇ ਜੇ, ਹੋ ਸਕਦਾ ਵਾ ਕੁਝ ਲੋਕਾਂ ਨੂੰ ਲੱਗੇ ਕਿ ਸ਼ਾਇਦ ਕਿਉਂਕਿ ਤੁਸੀਂ ਪਾਰਟੀ ਦੇ ਵਿੱਚ ਨਹੀਂ, ਇਸ ਕਰਕੇ ਇਹ ਕਹਿ ਰਹੇ ਜੇ, ਪਰ ਤੁਹਾਡਾ ਨਿੱਜੀ ਤੁਹਾਡਾ ਨਿੱਜੀ ਵਿਊ ਕੀ ਆ ਇਸ ਵੇਲੇ?
ਹਾਂ ਜੀ ਜੀ ਨਾ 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 ਨਾ, ਬਿਲਕੁਲ ਨਹੀਂ, ਬਿਲਕੁਲ
ਪੰਜਾਬ ਸਰਕਾਰ ਜਿਹੜੀ ਆ, ਜੋ ਤੁਸੀਂ ਦੋ ਹਜ਼ਾਰ ਸੋਲਾਂ ਸਤਾਰਾਂ ਚ, ਉਦੋਂ ਮੈਂ ਵੀ ਪਾਰਟੀ ਦਾ ਹਿੱਸਾ ਸੀ, ਅਸੀਂ ਜੋ ਵਾਅਦੇ ਕਰਦੇ ਸੀ, ਕੀ ਪਾਰਟੀ ਉਹਨਾਂ ਲੀਹਾਂ ਤੇ ਚੱਲ ਰਹੀ ਹੈ ਇਸ ਵੇਲੇ?
ਨਹੀਂ ਜੀ, ਉਸ ਪਾਸੇ ਤਾਂ ਗਏ ਨਹੀਂ, ਕੰਮ ਤਾਂ ਕੋਈ ਕੀਤਾ ਹੀ ਨਹੀਂ। ਆਪਾਂ ਆਪਾਂ ਲਫ਼ਜ਼ਾਂ ਦੇ ਨਾਲ, ਗੱਲਾਂ ਨਾਲ, ਨੌਟੰਕੀ ਨਾਲ ਲੋਕਾਂ ਨੂੰ ਭਰਮਾ ਰਹੇ ਆ। ਉਹ ਪੰਜਾਬ ਦੇ ਲੋਕ ਸਿਆਣੇ ਨੇ।
ਹੂੰ
ਇਹ ਇੱਕ ਵਾਰੀ ਇਹਨਾਂ ਨੇ ਕਾਬੂ ਆਉਣਾ ਸੀ ਕਿਉਂਕਿ ਦੂਜੀਆਂ ਪਾਰਟੀਆਂ ਨੇ ਕੀਤਾ ਕੱਖ ਨਹੀਂ। ਲੋਕਾਂ ਨੇ ਉਹਨਾਂ ਨੂੰ ਮੌਕਾ ਕਿ ਦੇਣਾ ਸੀ, ਲੋਕਾਂ ਨੇ ਦਿੱਤਾ, ਪਰ ਇਹਨਾਂ ਨੇ ਕੁਛ ਨਹੀਂ ਕੀਤਾ, ਬਿਲਕੁਲ ਵੀ ਕੁਛ ਨਹੀਂ ਕੀਤਾ। ਲੋਕ ਸਮਝ ਗਏ
ਸੋ ਕਿੰਨਾ ਕੁ ਫਰਕ ਹੈ ਇਸ ਵੇਲੇ ਲੱਗਦਾ ਵਾ? ਉਦੋਂ ਆਪਾਂ ਕਹਿੰਦੇ ਹੁੰਦੇ ਸੀ ਵੀ this is the party with a difference, ਇੱਕ ਬਾਕੀਆਂ ਨਾਲੋਂ ਵੱਖਰੀ ਪਾਰਟੀ ਆ। ਹੁਣ ਕਿੰਨਾ ਕੁ ਫਰਕ ਆ aam aadmi party ਔਰ ਬਾਕੀਆਂ ਪਾਰਟੀਆਂ 'ਚ?
ਆ। ਨਹੀਂ ਨਹੀਂ, ਕੋਈ ਵੱਖਰੀ ਨਹੀਂ ਨਹੀਂ, ਬਿਲਕੁਲ ਇਹ ਉਹਨਾਂ ਤੋਂ ਮੇਰਾ ਖਿਆਲ ਹੈ ਪਹਿਲੇ ਵੀ ਚਲੋ ਮਾੜੇ ਸੀ ਤੇ ਤਾਂ ਹੀ ਲੋਕਾਂ ਨੇ ਇਗਨੋਰ ਕੀਤਾ। ਮੈਨੂੰ ਜਾਪਦਾ ਵੀ ਉਹਨਾਂ ਨੂੰ ਵੀ ਕ੍ਰਾਸ ਕਰ ਗਏ।
ਉਹਨਾਂ ਨੂੰ ਵੀ ਕ੍ਰਾਸ ਕਰਕੇ। ਓਕੇ, ਮਿਹਰਬਾਨੀ, thank you Sucha Singh ji, ਤੁਸੀਂ ਜੁੜੇ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ, thank you.
ਹਾਂਜੀ ਜੀ, ਬਿਲਕੁਲ, thank you, thank you, ਮਿਹਰਬਾਨੀ ਜੀ, ਮਿਹਰਬਾਨੀ, Thank you.
Sucha Singh Chhotepur ਜਿਹੜੇ ਪਾਰਟੀ ਦੇ, aam aadmi party ਦੇ ਪੰਜਾਬ ਦੇ ਕਨਵੀਨਰ ਸਨ, ਉਹ ਸਾਡੇ ਨਾਲ ਜੁੜੇ ਸਨ।